ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰਾਂ ਕਿ ਅੱਜ ਕਾਨਫਰੰਸ ਉਹਨਾਂ ਦੇ ਵੱਲੋਂ ਵੀ ਕੀਤੀ ਗਈ ਹੈ, ਉਹਨਾਂ ਤੱਕ ਵੀ ਪਹੁੰਚ ਹੋਈ ਸੀ, ਤੁਹਾਡੇ ਤੱਕ ਪਹੁੰਚਣ ਦੇ ਲਈ?
ਸਾਡੀ ਉਹਨਾਂ ਨਾਲ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਨਾ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਹੀ ਹੈ। ਪੋਲੀਟੀਕਲ ਤੌਰ 'ਤੇ ਉਹਨਾਂ ਨੂੰ ਕੋਈ ਵਧੀਆ ਕੁਛ ਐਡੀ ਕੋਈ ਕਾਰਗੁਜ਼ਾਰੀ ਨਹੀਂ ਉਸ ਪਾਰਟੀ ਕੋਲ ਨਿਕਲੀ ਨਹੀਂ।
ਪੰਥਕ ਚਿਹਰਾ ਨੇ ਪੰਜਾਬ ਦੀ ਗੱਲ ਉਹ ਕਹਿੰਦੇ ਨੇ ਮੈਂ ਕਰਦਾ, ਕੌਮ ਦੀ ਗੱਲ ਉਹ ਕਹਿੰਦੇ ਨੇ ਮੈਂ ਕਰਦਾ, ਪੰਥ ਦੀ ਗੱਲ ਉਹ ਕਹਿੰਦੇ ਨੇ, ਤੁਹਾਡੇ ਵੱਲੋਂ ਦਰਵਾਜ਼ੇ ਖੁੱਲ੍ਹੇ ਨੇ?
ਨਹੀਂ, ਅਸੀਂ ਤੇ ਕਹੋ ਚਾਹੁੰਦੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਇੱਕ ਦੂਜੇ ਦੇ ਵਿਰੋਧ 'ਚ ਨਾ ਜਾਈਏ, ਜਿਹੜੇ ਸਾਡੇ ਮਸਲੇ ਉਹਨਾਂ ਵਾਸਤੇ ਆਪਾਂ ਲੜਾਈ ਲੜੀਏ, ਨਾ ਕਿ ਆਪਸ ਵਿੱਚ ਲੜੀਏ।
ਹੂੰ ਹੂੰ
ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਪੰਜਾਬ ਦੇ ਹਿੱਤ 'ਚ ਤੇ ਸਾਰੇ ਜਣੇ ਆਪਾਂ ਰਲ ਮਿਲ ਕੇ, ਫਿਰ ਵਖਰੇਵਾਂ ਕਿਹੜੀ ਗੱਲ। ਲੋਕਾਂ ਨੇ ਜਿਹੜਾ ਐਡਾ ਵੱਡਾ ਫਤਵਾ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਇਸ ਚੀਜ਼ ਨੂੰ ਅੱਗੇ ਵਧਾਓ।
ਪਰ ਸ਼੍ਰੋਮਣੀ ਅਕਾਲੀ ਦਲ ਤਾਂ ਇਹ ਕਹਿੰਦੀ ਹੈ ਕਿ ਉਹ ਉਮੀਦ ਅਸੀਂ ਆ, ਜਿਹੜੀ ਉਮੀਦ ਇਹ ਲੱਭਦੇ ਫਿਰਦੇ ਆ, ਕਹਿੰਦੇ ਪੰਥ ਦੀ ਗੱਲ, ਕੌਮ ਦੀ ਗੱਲ, ਪੰਜਾਬ ਦੀ ਗੱਲ ਸਾਡੇ ਤੋਂ ਸਿਵਾਏ ਕੋਈ ਕਰ ਨਹੀਂ ਸਕਦਾ।
ਦੋ ਦਸੰਬਰ ਨੂੰ ਇਹਨਾਂ ਦੇ ਉੱਪਰ ਅਕਾਲ ਤਖਤ ਦਾ ਹੁਕਮਨਾਮਾ ਆਇਆ ਤੇ ਉਹਨੂੰ ਨਾ ਮੰਨ ਕੇ ਇਹਨਾਂ ਨੇ ਹੋਰ ਵੱਡਾ ਗੁਨਾਹ ਕਰ ਰਹੇ ਆ, ਅਕਾਲ ਤਖਤ ਨੂੰ ਚੈਲੰਜ ਕਰ ਰਹੇ ਆ ਤੇ ਇਸ ਕਰਕੇ ਅਕਾਲ ਤਖਤ ਨਾਲ ਟੱਕਰ ਲੈ ਰਹੇ।
ਹੂੰ ਹੂੰ
ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਦਾ ਉੱਠਣਾ ਹੁਣ ਇਹ ਗੁਰੂ ਨਾਲ ਮੱਥਾ ਲਾਉਣ ਵਾਲਾ ਤੇ ਕਦੇ ਵੀ ਕਾਮਯਾਬ ਨਹੀਂ ਹੋਇਆ।
ਬਾਬੂ ਜੀ, ਪਹਿਲਾ ਸਵਾਲ ਹੈ, ਆਖਰ ਜ਼ਰੂਰਤ ਕਿਉਂ ਪਈ ਪੰਜਾਬ ਦੇ ਵਿੱਚ ਇਸ ਪੰਥਕ ਪਾਰਟੀ ਦੀ?
ਇਹ ਤੇ ਤੁਸੀਂ ਸਾਰੇ ਭਲੀ ਭਾਂਤ ਪੰਜਾਬ 'ਚ ਰਹਿਣ ਵਾਲੇ ਜੋ ਪੰਜਾਬ 'ਚ ਘੁੰਮਦੇ ਫਿਰਦੇ ਜੋ ਤੇ ਪੰਜਾਬ ਦੇ ਜੋ ਹਾਲਾਤ ਬਣੇ ਪਏ ਆ, ਜੋ ਨੌਜਵਾਨੀ ਨਸ਼ਿਆਂ 'ਚ ਆ, ਕਿਸੇ ਬੰਦੇ ਦੀ ਕੋਈ ਸੇਫਟੀ ਨਹੀਂ, ਪਤਾ ਨਹੀਂ ਕਿਹੜੇ ਵੇਲੇ ਕਿਹਨੂੰ ਕੋਈ ਕਿਹੜਾ ਹੁਕਮ ਚੜ੍ਹ ਜਾਣਾ ਜਾਂ ਗੋਲੀ ਵੱਜ ਜਾਣੀ ਆ ਕਿ ਕੀ ਕੇਸ ਝੂਠਾ ਕੇਸ ਪਾ ਦੇਣਾ ਹੈ।
ਹੂੰ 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 ਹੂੰ
ਤੇ ਇਹ ਜਿਹੜੀਆਂ ਚੀਜ਼ਾਂ ਜਿਹੜੇ ਇਹੋ ਜਿਹੇ ਹਾਲਾਤਾਂ 'ਚੋਂ ਪੰਜਾਬ ਨੂੰ ਕੱਢਣ ਵਾਸਤੇ ਹੁਣ ਸਾਨੂੰ ਕੋਈ ਉਮੀਦ ਨਹੀਂ ਨਜ਼ਰ ਨਹੀਂ ਸੀ ਆ ਰਹੀ।
ਹੂੰ
ਜੇ ਹੁਣ ਦੂਜੀਆਂ ਦੋ ਧਿਰਾਂ ਤੋਂ ਨਿਰਾਸ਼ ਹੋ ਕੇ ਲੋਕਾਂ ਨੇ ਤੀਜੀ ਲਿਆਂਦੀ ਸੀ ਤੇ ਤੀਜੀ ਤੋਂ ਬੜੀਆਂ ਉਮੀਦਾਂ ਸੀ, ਲੋਕਾਂ ਨੇ ਬੜੇ ਚਾਅ ਨਾਲ ਬੜੇ ਬਹੁਤ ਕੋਸ਼ਿਸ਼ ਕਰਕੇ ਇਹਨਾਂ ਨੂੰ ਉਹਨਾਂ ਧਿਰਾਂ ਨੂੰ ਨਕਾਰ ਕੇ ਇਹਨਾਂ ਨੂੰ ਲਿਆਂਦਾ ਸੀ, ਪਰ ਇਹਨਾਂ ਨੇ ਤੇ ਉਹਨਾਂ ਨਾਲ ਵੀ ਹੱਦ ਮੁਕਾ ਦਿੱਤੀ ਤੇ ਹੁਣ ਕੋਈ ਉਮੀਦ ਲੱਗਦੀ ਨਹੀਂ ਸੀ।
ਹੂੰ ਹੂੰ ਹੂੰ
ਤੇ ਇਸ ਕਰਕੇ ਪੰਜਾਬ ਦੇ ਲੋਕਾਂ ਦੀ ਰਾਏ ਜਾਂ ਅਸੀਂ ਜਿੰਨਾ ਘੁੰਮ ਫਿਰ ਕੇ ਵੇਖਿਆ, ਦੋ ਜਿਹੜੀ ਚੌਵੀ 'ਚ ਇਲੈਕਸ਼ਨ ਹੋਈ ਲੋਕ ਸਭਾ ਦੀ, ਉਹਦੇ 'ਚ ਇਹ ਉਹ ਤੋਂ ਇਹ ਚੀਜ਼ ਹੈ ਕਿ ਲੋਕਾਂ ਨੇ ਜਿਹੜਾ ਐਡਾ ਵੱਡਾ ਫਤਵਾ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਇਸ ਚੀਜ਼ ਨੂੰ ਅੱਗੇ ਵਧਾਓ।
ਹੂੰ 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 ਪਰ ਸ਼੍ਰੋਮਣੀ ਅਕਾਲੀ ਦਲ ਤਾਂ ਇਹ ਕਹਿੰਦੀ ਹੈ ਕਿ ਉਹ ਉਮੀਦ ਅਸੀਂ ਆ, ਜਿਹੜੀ ਉਮੀਦ ਇਹ ਲੱਭਦੇ ਫਿਰਦੇ ਆ, ਕਹਿੰਦੇ ਪੰਥ ਦੀ ਗੱਲ, ਕੌਮ ਦੀ ਗੱਲ, ਪੰਜਾਬ ਦੀ ਗੱਲ ਸਾਡੇ ਤੋਂ ਸਿਵਾਏ ਕੋਈ ਕਰ ਨਹੀਂ ਸਕਦਾ।
ਨਹੀਂ, ਇਹ ਤੇ ਚਲੀ ਕਿ ਜਾਂ ਤੇ ਹੋ ਨਾ ਕਿ ਇਹ ਤੇ ਇਹਨਾਂ ਨੇ ਇਹਨਾਂ ਨੂੰ ਬਹੁਤ ਮੌਕੇ ਵੀ ਦਿੱਤੇ ਲੋਕਾਂ ਨੇ, ਦੋ ਤਿੰਨ ਟਾਈਮ ਸਰਕਾਰਾਂ ਬਣਾਈਆਂ ਤੇ ਜੋ ਹਾਲਾਤ ਪੰਜਾਬ ਦੇ ਇਸ ਵੇਲੇ ਵਕਤ ਹੈ, ਮੇਰੇ ਖਿਆਲ ਸਭ ਤੋਂ ਵੱਡੇ ਜ਼ਿੰਮੇਵਾਰ ਇਹ ਆ, ਕਿਉਂਕਿ ਦੂਜੀਆਂ ਧਿਰਾਂ ਤੇ ਸੈਂਟਰ ਦੀਆਂ ਸੀ, ਇਹ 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 ਇੱਧਰ ਦੀ ਖੇਤਰੀ ਪਾਰਟੀ ਕਹਾਉਂਦੇ ਸੀ, ਪੰਥ ਦੀ ਪਾਰਟੀ ਕਹਾਉਂਦੇ ਸੀ, ਇਹਨਾਂ ਨੇ ਉੱਤੇ ਪਹਿਰੇਦਾਰੀ ਨਹੀਂ ਕੀਤੀ।
ਹੂੰ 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 ਹੂੰ
ਤੇ ਇਸ ਕਰਕੇ ਹੁਣ ਜੋ ਦੇਖੋ ਕਿ ਪੋਲੀਟੀਕਲ ਰਾਜਨੀਤਿਕ ਤੌਰ ਤੇ ਵੀ ਇਹਨਾਂ ਦਾ ਕੀ ਅਸਰ ਹੋ ਗਿਆ, ਤੇ ਧਾਰਮਿਕ ਤੌਰ ਤੇ ਵੀ ਇਹ ਜੋ ਇਹਨਾਂ ਨਾਲ ਜੋ ਇਹਨਾਂ ਨੇ ਕੀਤਾ ਪੰਥ ਨਾਲ, ਜੋ ਗੁਨਾਹ ਕੀਤੇ ਆ ਜਾਂ ਜੋ ਜੋ ਬੇਅਦਬੀਆਂ ਕਰਵਾਈਆਂ ਕੀਤੀਆਂ ਗਈਆਂ, ਉਹਦਾ ਉਹਦਾ ਖਮਿਆਜਾ ਜੋ ਹੈ ਜੋ ਹੁਣ ਸਭ ਕੁਝ ਭੁਗਤ ਰਹੇ ਆ। ਤੇ ਹੁਣ ਇਹ ਤੇ ਜੋ ਮਰਜ਼ੀ ਕਹੀ ਜਾਣ, ਪਰ ਹੁਣ ਹੁਣ ਇਹ ਦੁਬਾਰਾ ਮੈਨੂੰ ਨਹੀਂ ਲੱਗਦਾ ਉੱਠ ਸਕਦੇ।
ਉਹ ਸਿਧਾਂਤ ਕਿਹੜੇ ਆ ਜਿਨ੍ਹਾਂ ਤੋਂ ਦੂਸਰੀਆਂ ਪਾਰਟੀਆਂ ਥਿੜਕੀਆਂ ਤਾਂ ਜੋ ਪੰਜਾਬ ਨੇ ਉਹਨਾਂ ਨੂੰ ਨਕਾਰਿਆ, ਪਰ ਇਹ ਪਾਰਟੀ ਉਹਨਾਂ ਸਿਧਾਂਤਾਂ ਤੇ ਖਰੀ ਉਤਰੂ? ਕਿਹੜੇ ਸਿਧਾਂਤ ਨੇ?
ਇਹ ਸਿਧਾਂਤ ਤੇ ਇਹੋ ਹੀ ਆ ਕਿ ਆਪਾਂ ਜੋ ਗੁਰੂ ਮਹਾਰਾਜ ਦਾ ਸਿਧਾਂਤ ਹੈ, ਕਿਰਤ ਕਰਨੀ, ਵੰਡ ਛਕਣਾ, ਨਾਮ ਜਪਣਾ, ਜਾਂ ਇਹ ਕੀ ਕਿ ਆਪਾਂ ਵੱਡੇ ਵੱਡੇ ਜਿਹੜੇ ਆਪਣੇ ਪੰਜਾਬ ਦੇ ਹਿੱਤਾਂ ਲਈ ਵੱਡੇ ਵੱਡੇ ਆਪਾਂ ਮਾਲ ਜਾਂ ਵੱਡੇ ਵੱਡੇ ਬਿਜ਼ਨਸ ਆਪਾਂ ਵਿੱਚੋਂ ਕੱਢਣ ਡੈ ਪਈਏ, ਫਿਰ ਤੇ ਪੰਜਾਬ ਦੇ ਹਿੱਤ ਨਹੀਂ ਰਹਿਣੇ ਸੁਰੱਖਿਅਤ। ਤੇ ਜੇ ਆਪਾਂ ਰੁੱਖੀ ਸੁੱਖੀ ਖਾ ਕੇ ਪੰਜਾਬ ਦੇ ਹਿੱਤਾਂ ਲਈ ਲੜਾਂਗੇ, ਜਿੱਦਾਂ ਸਾਡੇ ਵੱਡੇ ਵਡੇਰੇ ਲੜਦੇ ਰਹੇ ਆ, ਤੇ ਫਿਰ ਮੇਰਾ ਖਿਆਲ ਹੈ ਕਿ ਪੰਜਾਬ ਦੇ ਹਿੱਤ ਵੀ ਸੁਰੱਖਿਅਤ ਹੋਣਗੇ ਤੇ ਆਮ ਲੋਕਾਂ ਦੇ ਹਿੱਤ ਵੀ ਸਹੀ ਰਹਿਣਗੇ।
ਤੁਹਾਨੂੰ ਕੀ ਲੱਗਦਾ ਕਿਹੜੇ ਕੰਮਾਂ ਤੋਂ ਪਾਰਟੀਆਂ ਥਿੜਕੀਆਂ ਨੇ, ਕਿ ਜਾਂ ਉਹ ਗੱਲਾਂ ਕੁਝ ਕਰਕੇ ਹੋਰ ਆਈਆਂ ਸੀ ਪਰ ਉਸ ਤੋਂ ਬਾਅਦ ਥਿੜਕੇ, ਜਿਸ ਤੋਂ ਪੰਜਾਬ ਦੇ ਲੋਕਾਂ ਨੇ ਨਕਾਰਿਆ, ਚਾਹੇ ਕਿਹੜੀ ਵੀ ਪਾਰਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੀ ਹੈ?
ਨਹੀਂ, ਉਹ ਉਹਦਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਖਾਸ ਕਰਕੇ ਸਿੱਖ ਮਨਾਂ 'ਚ ਜੋ ਬੇਅਦਬੀਆਂ ਦਾ ਮਸਲਾ ਆਇਆ ਤੇ ਸਰਕਾਰ ਇਹਨਾਂ ਦੀ ਸੀ ਤੇ ਇਹਨਾਂ ਨੇ ਉਸ ਟਾਈਮ ਤੇ ਕੋਈ ਕਾਰਵਾਈ, ਹੁਣ ਲੋਕ ਤੇ ਕਹਿੰਦੇ ਕਿ ਕਰਾਉਣ ਵਾਲੇ ਵੀ ਇਹ ਸੀਗੇ ਕਿ ਸੌਦਾ ਸਾਹਿਬ ਦੀ ਜਿਹੜੀ ਪਿੱਠ ਤੇ ਇਹ ਖੜੇ ਸੀਗੇ, ਇਸ ਕਰਕੇ ਕੋਈ ਉਹ ਗੱਲ ਨਹੀਂ ਹੋ ਸਕੀ। ਤੇ ਹੁਣ ਉਦੋਂ ਬਾਅਦ 'ਚ ਉਹ ਦੋ ਨੌਜਵਾਨਾਂ ਨੂੰ ਜੋ ਜੋ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਇਸ ਇਹ ਬੇਅਦਬੀ ਦੇ ਖਿਲਾਫ, ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਤੇ ਹੁਣ ਸਾਰੀਆਂ ਚੀਜ਼ਾਂ ਸਾਹਮਣੇ ਵੀ ਆ ਗਈਆਂ ਕਿ ਇਹਨਾਂ ਇਹ ਸਰਕਾਰ ਇਹਨਾਂ ਦੀ ਸੀ, ਇਹਨਾਂ ਦੇ ਹੁਕਮ ਨਾਲ ਹੀ ਸਭ ਕੁਝ ਹੋਇਆ। ਤੇ ਇਹ ਜਿਹੜੀਆਂ ਚੀਜ਼ਾਂ ਜਦੋਂ ਲੋਕ ਮਨਾਂ ਚੋਂ ਇਹ ਇੱਕਦਮ, ਖਾਸ ਕਰਕੇ ਸਿੱਖ ਮਨਾਂ ਚੋਂ ਇੱਕਦਮ ਲੜ ਚੁੱਕੇ ਆ, ਤੇ ਇਹ ਇਹ ਦੁਬਾਰਾ ਤੇ ਹੁਣ ਵੀ ਜੋ ਦੋ ਦਸੰਬਰ ਨੂੰ ਇਹਨਾਂ ਦੇ ਉੱਪਰ ਅਕਾਲ ਤਖਤ ਦਾ ਹੁਕਮਨਾਮਾ ਆਇਆ ਤੇ ਉਹਨੂੰ ਨਾ ਮੰਨ ਕੇ ਇਹਨਾਂ ਨੇ ਹੋਰ ਵੱਡਾ ਗੁਨਾਹ ਕਰ ਰਹੇ ਆ, ਅਕਾਲ ਤਖਤ ਨੂੰ ਚੈਲੰਜ ਕਰ ਰਹੇ ਆ, ਤੇ ਇਸ ਕਰਕੇ ਅਕਾਲ ਤਖਤ ਨਾਲ ਟੱਕਰ ਲੈ ਰਹੇ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਦਾ ਉੱਠਣਾ ਹੁਣ ਇਹ ਗੁਰੂ ਨਾਲ ਮੱਥਾ ਲਾਉਣ ਵਾਲਾ ਤੇ ਕਦੇ ਵੀ ਕਾਮਯਾਬ ਨਹੀਂ ਹੋਇਆ।
ਹੂੰ ਐਨ ਐਸ ਏ ਦੇ ਵਿੱਚ ਐਨ ਐਸ ਏ ਦਾ ਮਿਆਦ ਖਤਮ ਹੋਣ ਵਾਲੀ, ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਹੀ ਯੂ ਏ ਪੀ ਏ ਲਾ ਦੇਣੀ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਲੋਕਾਂ ਨੂੰ ਇਹ ਸੀ ਨਾ ਕਿ ਸ਼ਾਇਦ ਇਸ ਕਾਨਫਰੰਸ ਤੋਂ ਤੁਰੰਤ ਬਾਅਦ ਦੇ ਵਿੱਚ ਭਾਈ ਸਾਹਿਬ ਜਿਹੜੇ ਉਹ ਬਾਹਰ ਆਉਣਗੇ, ਪਰ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਹੀ ਯੂ ਏ ਪੀ ਏ ਲਗਾ ਦਿੱਤੀ ਗਈ ਹੈ।
ਇਹ ਤਾਂ ਮੈਨੂੰ ਲੱਗਦਾ ਕਿ ਸਾਡੀਆਂ ਪੋਲੀਟੀਕਲ ਧਿਰਾਂ 'ਚ ਜਾਂ ਸਰਕਾਰ ਨੂੰ ਇੱਕ ਬਹੁਤ ਵੱਡਾ ਖਤਰਾ ਹੋ ਗਿਆ ਕਿ ਅਗਰ ਉਹ ਆ ਜਾਂਦੇ ਬਾਹਰ ਤੇ ਲੋਕਾਂ ਦਾ ਜਿਹੜਾ ਪਿਆਰ ਆ ਜਾਂ ਸਮਰਥਨ ਉਹਨਾਂ ਨੂੰ ਬਹੁਤ ਵੱਡੇ ਪੱਧਰ ਤੇ ਆ, ਤੇ ਸਾਡੀ ਸਰਕਾਰ ਸ਼ਾਇਦ ਡਾਵਾਂਡੋਲ ਹੋ ਜੇ। ਤੇ ਇਸ ਕਰਕੇ ਅਸੀਂ ਉਹਨੂੰ ਜੇ ਆਪਣੀ ਸਰਕਾਰ, ਪਹਿਲੀ ਗੱਲ ਤੇ ਆਉਣ ਵਾਲੇ ਸਮੇਂ ਤੇ ਸਰਕਾਰ ਆਉਣੀ ਨਹੀਂ, ਤੇ ਜੇ ਹੋਣ ਵਾਲੀ ਵੀ ਨਾ ਕਿਤੇ ਪਹਿਲਾਂ ਹੀ ਚਲੀ ਜਾਵੇ, ਇਸ ਕਰਕੇ ਅਸੀਂ ਉਹਨਾਂ ਨੂੰ ਜਿੰਨਾ ਚਿਰ ਵੱਧ ਤੋਂ ਵੱਧ ਜੇਲ੍ਹ 'ਚ ਰੱਖ ਸਕਦੇ ਹਾਂ ਤੇ ਰੱਖਣ ਦੇ ਕੋਈ ਨਾ ਕੋਈ ਝੂਠੇ ਕੇਸ ਪਾ ਦਿਓ, ਜਿੱਦਾਂ ਪਹਿਲਾਂ ਪਾਏ ਐਨ ਐਸ ਏ ਵਾਲੇ, ਤੇ ਉਹ ਸਾਰੀਆਂ ਚੀਜ਼ਾਂ ਜਦੋਂ ਕਿ ਉਹਨਾਂ ਦੇ ਹੱਥ ਤਾਕਤ ਦੀ ਇਹ ਦੁਰਵਰਤੋਂ ਕਰ ਰਹੇ ਆ, ਤੇ ਇੱਕ ਖਾਲੀ ਪੋਲੀਟੀਕਲ ਜਿਹੜਾ ਕਿ ਇਹਨਾਂ ਨੂੰ ਡਰ ਆ ਬਸ, ਹੋਰ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਡਰ ਨਹੀਂਗਾ ਉਹਨਾਂ ਤੋਂ। ਪੰਜਾਬ ਦੇ ਲੋਕ ਤੇ ਪੰਜਾਬ ਦੀਆਂ ਮਾਵਾਂ ਚਾਹੁੰਦੀਆਂ ਕਿ ਕਦੋਂ ਆਉਣ ਤੇ ਸਾਡੇ ਪੁੱਤਰ ਨਸ਼ਿਆਂ ਤੋਂ ਬਚਣ, ਨਸ਼ਿਆਂ ਦੇ ਜੋ ਹਾਲਾਤ, ਨਸ਼ਿਆਂ ਦਾ ਕਹਿਰ ਵਰਤ ਰਿਹਾ ਉਹ ਤੋਂ ਉੱਤੇ ਰੋਕ ਲੱਗੇ।
ਐਸਜੀਪੀਸੀ ਦੀਆਂ ਚੋਣਾਂ ਤੇ ਵੀਹ ਸੌ ਬਾਈ ਦੀਆਂ ਚੋਣਾਂ ਵਿੱਚ ਖੁੱਲ੍ਹ ਕੇ, ਵੀਹ ਸੌ ਸਤਾਈ ਦੀਆਂ ਚੋਣਾਂ 'ਚ ਖੁੱਲ੍ਹ ਕੇ ਪਾਰਟੀ ਸਾਹਮਣੇ ਆਊ?
ਹਾਂਜੀ, ਖੁੱਲ੍ਹ ਕੇ ਅਸੀਂ ਪੂਰੀ ਤਿਆਰੀ ਕਰ ਰਹੇ ਹਾਂ। ਪਾਰਟੀ ਨੂੰ ਅਸੀਂ ਪਾਰਟੀ ਨੂੰ ਖੜਾ ਕਰ ਰਹੇ ਹਾਂ, ਫਿਰ ਉਹਦੇ ਹਿਸਾਬ ਨਾਲ ਅਸੀਂ ਜਿਹੜੀਆਂ ਵੀ ਐਸ ਜੀ ਪੀ ਸੀ ਦੀਆਂ ਜਾਂ ਕੋਈ ਜੋ ਵੀ ਇਲੈਕਸ਼ਨ ਆਊਗੀ ਉਹ ਲੜਨ ਦੀ ਕੋਸ਼ਿਸ਼ ਕਰਾਂਗੇ।
ਹਰ ਪੰਥਕ ਚਿਹਰੇ ਤੱਕ ਪਹੁੰਚ ਹੋਈ ਸੀ ਇਸ ਪਾਰਟੀ ਦੇ ਇਸ ਕਾਨਫਰੰਸ ਤੋਂ ਪਹਿਲਾਂ? ਜਿਵੇਂ ਜੇਕਰ ਮੈਂ ਸਿੱਧਾ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰਾਂ ਕਿ ਅੱਜ ਕਾਨਫਰੰਸ ਉਹਨਾਂ ਦੇ ਵੱਲੋਂ ਵੀ ਕੀਤੀ ਗਈ, ਉਹਨਾਂ ਤੱਕ ਵੀ ਪਹੁੰਚ ਹੋਈ ਸੀ ਤੁਹਾਡੇ ਤੱਕ ਪਹੁੰਚਣ ਦੇ ਲਈ?
ਨਹੀਂ, ਵੈਸੇ ਤੇ ਪਹੁੰਚ ਤੇ ਉਹ ਸਾਡੀ ਉਹਨਾਂ ਨਾਲ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਨਾ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧੀ ਹੈ।
ਜੀ
ਠੀਕ ਹੈ ਕਿ ਉਹਨਾਂ ਦਾ ਰਸਤਾ ਠੀਕ ਹੈ ਕਿ ਉਹਨਾਂ ਨੇ ਬੜੇ ਚਿਰ ਤੋਂ ਇਸ ਚੀਜ਼ 'ਤੇ ਰਾਜਨੀਤਿਕ ਪਿੜਸ 'ਚ ਹੈਗੇ ਆ, ਪਰ ਪੋਲੀਟੀਕਲ ਤੌਰ 'ਤੇ ਉਹਨਾਂ ਨੂੰ ਕੋਈ ਵਧੀਆ ਕੁਛ ਐਡੀ ਕੋਈ ਕਾਰਗੁਜ਼ਾਰੀ ਨਹੀਂ ਉਸ ਪਾਰਟੀ ਕੋਲ ਨਿਕਲੀ ਨਹੀਂ। ਅਤੇ ਠੀਕ ਹੈ ਕਿ ਉਹਨਾਂ ਦੇ ਵੀ ਜੋ ਜੋ ਉਹਨਾਂ ਨੇ ਕੀਤਾ ਉਹ ਵੀ ਕਾਬਲੇ ਤਾਰੀਫ ਆ, ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਇਹੋ ਜਿਹੀ ਧਿਰ ਚਾਹੀਦੀ ਹੈ ਕਿ ਜਿਹੜੀ ਕੋਈ ਆਪਾਂ ਸਰਕਾਰ ਤੱਕ ਪਹੁੰਚ ਸਕੀਏ ਹੈਂ, ਅਤੇ ਜੋ ਸਾਡੇ ਜੋ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਜੋ ਸਾਡੇ ਨਾਲ ਕੀਤਾ ਜਾ ਰਿਹਾ, ਉਹ ਉੱਤੇ ਰੋਕ ਲੱਗ ਸਕੇ।
ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਜੇ ਆਉਣਾ ਚਾਹਣ, ਕਿਉਂਕਿ ਉਹ ਵੀ ਪੰਥਕ ਚਿਹਰਾ ਨੇ, ਪੰਜਾਬ ਦੀ ਗੱਲ ਉਹ ਕਹਿੰਦੇ ਨੇ ਮੈਂ ਕਰਦਾ, ਕੌਮ ਦੀ ਗੱਲ ਉਹ ਕਹਿੰਦੇ ਨੇ ਮੈਂ ਕਰਦਾ, ਪੰਥ ਦੀ ਗੱਲ ਉਹ ਕਹਿੰਦੇ ਨੇ, ਤੁਹਾਡੇ ਵੱਲੋਂ ਦਰਵਾਜ਼ੇ ਖੁੱਲ੍ਹੇ ਨੇ?
ਨਹੀਂ, ਅਸੀਂ ਤੇ ਚਾਹੁੰਦੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਇੱਕ ਦੂਜੇ ਦੇ ਵਿਰੋਧ 'ਚ ਨਾ ਜਾਈਏ, ਜਿਹੜੇ ਸਾਡੇ ਮਸਲੇ ਉਹਨਾਂ ਵਾਸਤੇ ਆਪਾਂ ਲੜਾਈ ਲੜੀਏ, ਨਾ ਕਿ ਆਪਸ ਵਿੱਚ ਲੜੀਏ। ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਪੰਜਾਬ ਦੇ ਹਿੱਤ 'ਚ ਜਿਹੜੇ ਕਹਿੰਦੇ ਕਿ ਅਸੀਂ ਪੰਜਾਬ ਦੇ ਹਿੱਤ ਹਾਂ ਹੇਤੂ ਹਾਂ, ਤੇ ਸਾਰੇ ਜਣੇ ਆਪਾਂ ਰਲ ਮਿਲ ਕੇ ਫਿਰ ਵਖਰੇਵਾਂ ਕਿਹੜੀ ਗੱਲ ਦਾ, ਲੜਾਈ ਹੁਣ ਜੇ ਕਿਸਾਨਾਂ ਵਾਲੀ ਲੜਾਈ ਤੇ ਸਾਰੇ ਜਣੇ ਰਲ ਕੇ ਲੜੀਏ, ਜੇ ਕੋਈ ਨਸ਼ਿਆਂ ਵਾਲੀ ਹੈ ਤੇ ਇਹਦੇ 'ਚ ਵੀ ਸਾਰੇ ਜਣੇ ਉੱਠੀਏ ਤਾਂ ਆਪਾਂ ਪੰਜਾਬ ਨੂੰ ਸਾਫ਼ ਸੁਥਰਾ ਬਣਾਈਏ, ਇਹਦੇ 'ਚ ਵਿਰੋਧ ਤੇ ਵਾਲੀ ਕੋਈ ਗੱਲ ਨਹੀਂ ਗੀ।
ਬਾਪੂ ਜੀ, ਆਖਰੀ ਸਵਾਲ ਆ, ਜਿਵੇਂ ਤੁਸੀਂ ਵੀ ਗੱਲ ਕਰੀ ਸਟੇਜ ਤੋਂ ਕਿ ਦੂਜ ਅਸੀਂ ਕਿਸੇ ਵੱਡਿਆਂ ਤੋਂ ਫੰਡ ਨਹੀਂ ਲੈਣਾ, ਵੱਡੀਆਂ ਦੂਜੀਆਂ ਪਾਰਟੀਆਂ ਧਨਾੜ ਨੇ, ਧਨਾੜ ਪਾਰਟੀਆਂ ਦੇ ਖਿਲਾਫ ਲੜਨਾ ਕਿੰਨਾ ਕੁ ਸੌਖਾ ਹੋਊਗਾ?
ਨਹੀਂ, ਸੌਖਾ ਤੇ ਨਹੀਂ ਹੋਊਗਾ, ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਲੋਕਾਂ ਦੇ ਸਹਿਯੋਗ ਨਾਲ ਲੋਕਾਂ ਨੂੰ ਅਸਲੀਅਤ ਦਾ ਪਤਾ ਹੋਵੇ। ਹੁਣ ਠੀਕ ਹੈ ਕਿ ਹੁਣ ਉਹਨਾਂ ਨੇ ਪਾਰਟੀਆਂ ਨੇ ਅੱਜ ਪਤਾ ਨਹੀਂ ਕਿੰਨਾ ਖਰਚਾ ਕੀਤਾ ਹੋਊਗਾ, ਸਾਡੇ ਸਾਰੇ ਜਿਹੜੇ ਸਾਡੇ ਸਹਿਯੋਗੀ ਆ, ਸਾਡੇ ਉਹਨੂੰ ਚਾਹਣ ਵਾਲੇ, ਉਹ ਆਪਣੇ ਕੋਲੋਂ ਕਰਕੇ ਤਿਲ ਫੁੱਲ ਸਾਰੇ ਜਣੇ ਰਲ ਮਿਲ ਕੇ ਕਰਕੇ ਇੱਥੇ ਪਹੁੰਚੇ ਆ, ਤੇ ਅਸੀਂ ਤੇ ਇਹਨਾਂ ਲੋਕਾਂ ਨੂੰ ਸਲਾਮ ਕਰਦੇ ਹਾਂ ਤੇ ਇਹਨਾਂ ਲੋਕਾਂ ਤੋਂ ਹੀ ਉਮੀਦ ਰੱਖਦੇ ਹਾਂ ਕਿ ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਸਭ ਕੁਝ ਕਰ ਲਾਂਗੇ।
ਜੀ ਬਾਪੂ ਜੀ, ਬਹੁਤ ਬਹੁਤ ਧੰਨਵਾਦ ਸਮਾਂ ਜੀ। ਸੋ ਮੇਰੇ ਨਾਲ ਬਾਪੂ ਤਰਸੇਮ ਸਿੰਘ ਹੋਰੀ ਸੀ, ਗੱਲਬਾਤ ਉਹਨਾਂ ਨੇ ਕੀਤੀ ਹੈ ਇਸ ਕਾਨਫਰੰਸ ਨੂੰ ਲੈ ਕੇ। ਹਾਲਾਂਕਿ ਗੱਲ ਇਹ ਵੀ ਕੀਤੀ ਹੈ ਕਿ ਸਿਮਰਨਜੀਤ ਸਿੰਘ ਮਾਨ ਜੇਕਰ ਆਉਣਾ ਚਾਹਣ ਤਾਂ ਦਰਵਾਜ਼ੇ ਉਹਨਾਂ ਦੇ ਲਈ ਵੀ ਜਿਹੜੇ ਉਹ ਖੁੱਲ੍ਹੇ ਆ। ਤੁਸੀਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।